ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਨਵ ਤੇ ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਤੇ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਨਵੇਂ ਤਰ੍ਹਾਂ ਦਾ ਸਕੈਮ ਫਰਾਡ ਚੱਲ ਰਿਹਾ, ਜਿਹੜਾ ਕਿ ਟ੍ਰੈਫਿਕ ਵਾਲੇ ਚਲਾਨ ਨਾਲ ਸੰਬੰਧਿਤ ਆ, ਕਿਉਂਕਿ ਅੱਜ ਕੱਲ੍ਹ ਚਲਾਨ ਜਿਹੜੇ ਆ ਉਹ ਵੀ ਆਨਲਾਈਨ ਹੋ ਗਏ ਆ ਤੇ ਇਸ ਤਰੀਕੇ ਨਾਲ ਇੱਕ ਫਰਾਡ ਸਕੈਮ ਕੀਤਾ ਜਾਂਦਾ ਆ। ਤੇ ਉਹਦੇ ਤੋਂ ਆਪਾਂ ਬਚਣਾ ਕਿੱਦਾਂ ਆ ਤੇ ਉਹ ਕਿੱਦਾਂ ਦਾ ਸਕੈਮ ਆ, ਉਹਦੇ ਬਾਰੇ ਤੁਹਾਨੂੰ ਦੱਸਾਂਗਾ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰੀ videos ਦੇਖਦੇ ਆ, ਤੇ ਅਗਰ ਤੁਸੀਂ ਮੇਰਾ ਜਿਹੜਾ ਚੈਨਲ ਆ ਉਹ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਦਿਓ। ਇਸ ਚੈਨਲ ਦੇ ਉੱਤੇ ਤੁਹਾਨੂੰ ਬਹੁਤ ਸਾਰੀਆਂ ਇਨਫੋਰਮੇਸ਼ਨ ਨਾਲ, ਸੋਸ਼ਲ ਲਾਈਫ, ਮੋਟੀਵੇਸ਼ਨ ਨਾਲ ਸੰਬੰਧਿਤ videos ਮਿਲਣਗੀਆਂ, ਹੈਲਥ ਨਾਲ ਸੰਬੰਧਿਤ ਵੀਡੀਓ ਮਿਲਣਗੀਆਂ, ਤੁਸੀਂ ਉਹਨਾਂ videos ਨੂੰ ਦੇਖ ਕੇ ਵੀ ਫਾਇਦਾ ਉਠਾ ਸਕਦੇ ਆ। ਤੇ ਦੋਸਤੋ, ਕੀ ਗੱਲ ਹੈਗੀ ਆ ਬਈ ਕੱਲ ਜਦੋਂ ਮੈਂ ਸਵੇਰੇ ਉੱਠਿਆ ਤੇ ਸਾਜਰੇ ਸਾਜਰੇ ਮੇਰੇ ਇੱਕ WhatsApp ਤੇ ਮੈਸੇਜ ਆਇਆ ਹੋਇਆ ਸੀਗਾ, ਜਿਹਦੇ ਤੇ ਲਿਖਿਆ ਸੀਗਾ ਬਈ ਈ ਚਲਾਨ, ਤੇ ਨਾਲ ਉਹਨਾਂ ਨੇ ਇੱਕ ਐਪ ਦਾ ਲਿੰਕ ਜਿਹੜਾ ਭੇਜਿਆ ਸੀਗਾ, ਮਤਲਬ ਕਿ A P K ਜਿਹੜੀ ਫਾਈਲ ਹੁੰਦੀ ਆ, ਜਿਹਨੂੰ ਆਪਾਂ ਇੰਸਟਾਲ ਕਰਕੇ ਆਪਣੇ ਮੋਬਾਈਲ ਦੇ ਉੱਤੇ ਕੋਈ ਐਪ ਡਾਊਨਲੋਡ ਕਰ ਸਕਦੇ ਹਾਂ, ਇਦਾਂ ਦਾ ਇੱਕ ਉਹਨੇ A P K file ਭੇਜੀ ਹੋਈ ਸੀਗੀ। ਤੇ ਆਪਾਂ ਨੂੰ ਪ੍ਰਮਾਤਮਾ ਦੀ ਕਿਰਪਾ ਵੀ ਪਤਾ ਹੀ ਸੀਗਾ ਪਹਿਲਾਂ ਵੀ ਇਹ ਫਰਾਡ ਹੋ ਸਕਦਾ ਆ। ਤੇ ਆਹ ਤੁਸੀਂ ਦੇਖ ਸਕਦੇ ਆ ਵੀਡੀਓ ਦੇ ਵਿੱਚ ਜਿਹੜਾ ਮੈਨੂੰ ਮੈਸੇਜ ਆਇਆ, ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾਉਣਾ ਤੇ ਵੀਡੀਓ ਵੀ ਨਾਲ ਅਟੈਚ ਕਰ ਦਿੰਦਾ। ਤੇ ਇਹ ਜਿਹੜਾ ਮੈਸੇਜ ਹੈਗਾ ਮੈਨੂੰ B S N L ਦੇ ਨੰਬਰ ਤੋਂ ਆਇਆ ਸੀਗਾ। ਤੇ ਬੰਦੇ ਨੂੰ ਪਤਾ ਹੀ ਹੁੰਦਾ ਵੀ ਜ਼ਿਆਦਾਤਰ ਜਿਹੜੇ ਆਫੀਸ਼ੀਅਲ ਵਰਕ ਹੁੰਦੇ ਆ, ਸਰਕਾਰੀ ਕੰਮ, ਉਹ B S N L ਦੀ ਜਿਹੜੀ ਸਿਮ ਹੈਗੀ ਆ ਉਹ ਨੰਬਰ ਯੂਜ਼ ਕਰਦੇ ਆ। ਜਿਹੜਾ ਚਲਾਨ ਸੀਗਾ ਉੱਤੇ ਲਿਖਿਆ ਸੀਗਾ, ਇਹ challan has been issued against your vehicle number, vehicle number ਲਿਖਿਆ today. For more details please download and install R T O challan A P K ਤੇ immediately, an initiative of North uh, government of government of India, ਨਾ। ਮਤਲਬ ਕਿ ਇਹ ਲਿਖਿਆ ਸੀਗਾ ਵੀ ਤੁਸੀਂ ਜਿਹੜੀ ਤੁਹਾਡਾ ਚਲਾਨ ਕੱਟ ਹੋ ਗਿਆ ਆ ਤੇ ਤੁਸੀਂ ਜਿਹੜੀ ਦਿੱਤੀ ਗਈ ਐਪ ਆ A P K ਉਹਨੂੰ ਇੰਸਟਾਲ ਕਰ ਲਓ ਤੇ ਉਹਦੇ ਤੇ ਸਾਰੀ ਤੁਹਾਨੂੰ ਜਾਣਕਾਰੀ ਮਿਲ ਜਾਊਗੀ। ਤੇ ਹੋਣਾ ਕੀ ਸੀਗਾ, ਜਦੋਂ ਮੈਂ ਇਹ ਜਿਹੜੀ A P K file ਸੀਗੀ ਇਹਨੂੰ ਇੰਸਟਾਲ ਕਰਨਾ ਸੀਗਾ ਤੇ ਮੇਰਾ ਜਿਹੜਾ ਫੋਨ ਆ ਉਹਨੇ ਹੋ ਜਾਣਾ ਸੀ ਹੈਕ। ਜੋ ਵੀ ਮੇਰੇ ਫੋਨ ਤੇ ਇਨਫੋਰਮੇਸ਼ਨ ਸੀਗੀ, ਜਾਂ ਕੋਈ ਪਾਸਵਰਡ ਸੀਗੇ, ਜਾਂ ਸੋਸ਼ਲ ਮੀਡੀਆ ਦੇ ਅਕਾਊਂਟ ਸੀਗੇ, ਜਾਂ ਕੋਈ ਬੈਂਕਿੰਗ ਦੀਆਂ ਜਾਂ ਟ੍ਰਾਂਜੈਕਸ਼ਨ ਦੀਆਂ ਜਿਹੜੀਆਂ ਫਾਈਲ ਸੀਗੀਆਂ, Paytm ਜਾਂ ਜੀਪੇ ਵਗੈਰਾ, ਉਹਦਾ ਜਿਹੜਾ ਡਾਟਾ ਸੀਗਾ ਸੀਕਰੇਟ, ਉਹ ਸਾਰਾ ਹੀ ਉਸ ਜਿਹੜਾ ਇਹਦਾ ਸਰਵਰ ਕਹਿ ਰਹੀ ਹੈ A P K file ਦਾ, ਜਾਂ ਜਿਹਦੇ ਕੋਲ ਇਹਦੀ ਐਕਸੈਸ ਹੈਗੀ, ਮੇਨ ਰਿਮੋਟ ਕੰਟਰੋਲ ਸੀਗਾ, ਉਹਦੇ ਕੋਲ ਹੀ ਚੱਲ ਜਾਣਾ ਸੀਗਾ। ਇਸ ਕਰਕੇ ਆਪਾਂ ਨਾਲ ਦੀ ਨਾਲ ਜਿਹੜਾ ਇਹ ਮੈਸੇਜ ਡਿਲੀਟ ਕਰ ਦਿੱਤਾ ਸੀ। ਪਹਿਲਾਂ ਵੀਡੀਓ ਬਣਾ ਲਈ ਸੀ ਉਹਦਾ, ਤੇ ਜਿਹੜੀ A P K file ਸੀਗੀ ਉਹਨੂੰ ਵੀ ਨਾਲ ਦੀ ਨਾਲ ਡਿਲੀਟ ਕਰ ਦਿੱਤਾ ਸੀ ਆਪਾਂ ਬਿਨਾਂ ਇੰਸਟਾਲ ਕੀਤੇ ਹੋਏ। ਤੇ ਇਹ ਜਿਹੜਾ ਹੈਗਾ ਇੱਕ ਨਵਾਂ ਸਕੈਮ ਚੱਲਿਆ ਹੈਗਾ, ਇਹ ਤੋਂ ਤੁਸੀਂ ਬਚਣਾ ਹੈਗਾ। ਤੇ ਜਿਹੜਾ ਨੰਬਰ ਹੈਗਾ ਉਹ ਵੀ ਮੈਂ ਸੇਵ ਕੀਤਾ ਸੀਗਾ, ਮਤਲਬ ਕਿ ਉਹਨੂੰ ਆਪਾਂ ਹੁਣ ਦੇਖਦੇ ਹਾਂ ਵੀ ਕਾਲ ਕਰਕੇ ਉੱਤੇ ਕੌਣ ਬੋਲਦਾ ਆ, ਜਿਸ ਨੰਬਰ ਤੋਂ ਆਪਾਂ ਨੂੰ ਇਹ ਮੈਸੇਜ ਆਇਆ ਸੀਗਾ। ਆਪਾਂ ਟਰਾਈ ਕਰ ਲੈਂਦੇ ਹਾਂ, ਸ਼ਾਇਦ ਉਹ ਬੰਦਾ ਚੁੱਕ ਲਵੇ।
ਲਾਈਵ ਆਪਾਂ ਚਲਾਵਾਂਗੇ ਇਹਨੂੰ, ਮਤਲਬ ਕਿ ਵੀਡੀਓ ਰਿਕਾਰਡ ਹੁੰਦੀ ਆ। ਤੇ ਇੱਥੇ ਕਿਸੇ ਸਰਪੰਚ ਦਾ ਨਾਂ ਆ ਰਿਹਾ, ਅਵਤਾਰ ਸਿੰਘ ਸਰਪੰਚ। ਹੈਲੋ।
ਹਾਂਜੀ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਡਿਸਟ੍ਰਿਕਟ ਕੋਰਟ ਨਵਾਂ ਸ਼ਹਿਰ ਤੋਂ ਗੱਲ ਕਰ ਰਿਹਾ ਜੀ।
ਹਾਂਜੀ ਹਾਂਜੀ।
ਤੁਹਾਡੇ ਨਾ ਨੰਬਰ ਤੋਂ ਆਪਾਂ ਨੂੰ ਇੱਕ ਕੱਲ੍ਹ ਮੈਸੇਜ ਆਇਆ ਸੀਗਾ ਚਲਾਨ ਬਾਰੇ।
ਤੇ ਯਾਰ ਤੁਹਾਨੂੰ ਵੀ ਚੱਲ ਗਿਆ ਭਾਜੀ।
ਹਾਂਜੀ ਹਾਂਜੀ।
ਉਹ ਯਾਰ ਪਤਾ ਨਹੀਂ ਮੇਰਾ ਫੋਨ ਆ ਨਾ ਵਾਇਰਸ ਆ ਗਿਆ ਸੀ WhatsApp ਤੋਂ। ਤੇ ਮੈਂ ਮੇਰਾ ਪਿੰਡ ਤਾਂ ਲੱਖੀਆਂ ਭਾਜੀ।
ਕਿੱਥੋਂ ਆਇਆ ਸੀ ਭਾਜੀ? ਲਕਸੀਆਂ ਤੋਂ ਬੋਲਦੇ ਹੋ?
ਹਾਂਜੀ ਹਾਂਜੀ ਯਾਰ। ਹੁਣ ਪਤਾ
ਲਕਸੀਆਂ ਕਿਹੜੇ ਡਿਸਟ੍ਰਿਕਟ 'ਚ ਪੈਂਦਾ ਇਹ?
ਤਾਂ ਹੁਸ਼ਿਆਰਪੁਰ ਚ ਯਾਰ।
ਲਕਸੀਆਂ ਜਿਹੜਾ ਕੋਟ ਕੋਟ ਪਦੂਹੀ ਕੋਲ ਪੈਂਦਾ?
ਬਸ ਬਸ, ਹਾਂਜੀ ਹਾਂਜੀ। ਮੈਂ ਭਾਜੀ।
ਅੱਛਾ ਅੱਛਾ, ਨਹੀਂ ਤੁਹਾਡੇ ਕਿੱਦਾਂ ਵਾਇਰਸ ਆ ਗਿਆ ਮਤਲਬ ਤੁਹਾਡਾ?
ਯਾਰ ਪਤਾ ਨਹੀਂ ਯਾਰ ਕਿੱਦਾਂ ਚਲਾਨ ਦਾ ਜਿੱਦਾਂ ਆਇਆ, ਸਾਰਿਆਂ ਨੂੰ ਮੈਸੇਜ ਆਈ ਜਾਂਦਾ। ਮੈਂ ਤਾਂ ਡੇਢ ਵਜੇ ਸੁੱਤਾ ਪਿਆ ਸੀਗਾ।
ਅੱਛਾ ਜੀ।
ਤੇ ਪਤਾ ਨਹੀਂ ਯਾਰ ਕਿੱਦਾਂ ਉਹ ਆਪਣੇ ਆਪ ਕਈਆਂ ਜਿਹੜੇ ਨੰਬਰ ਵਿੱਚ ਜ਼ਿਆਦਾ ਜਿੱਦਾਂ ਮੈਨੂੰ ਕਿਸੇ ਦਾ ਫੋਨ ਆਇਆ ਹੋਊਗਾ ਅਗਲਾ ਕਿਸੇ ਦਾ ਪਹਿਲਾਂ ਜਿੱਦਾਂ ਦਾ ਤੁਹਾਡਾ ਨੰਬਰ ਮੈਨੂੰ ਕਿਤੇ ਆਇਆ ਆਇਆ ਹੋਣਾ ਮੈਨੂੰ।
ਮੈਂ ਭਾਜੀ ਡਿਸਟ੍ਰਿਕਟ ਕੋਰਟ ਨਵਾਂ ਸ਼ਹਿਰ ਤੋਂ ਐਡਵੋਕੇਟ ਨਵਦੀਪ ਸਿੰਘ ਗੱਲ ਕਰ ਰਿਹਾ। ਆਪਣੀ ਕਿਤੇ ਤੁਹਾਡਾ ਕੀ ਨਾਮ ਹੈ?
ਮੈਂ ਭਾਜੀ ਇੱਥੇ ਲੱਖੀਆਂ ਪਿੰਡ ਦਾ ਸਰਪੰਚ ਆ ਉੱਦਾਂ ਵੈਸੇ।
ਸਰਪੰਚ ਬੋਲਦੇ ਆ ਨਾ ਤੁਸੀਂ? ਇਹਦੇ ਇਹਦੇ ਸੰਬੰਧ ਦੇ ਵਿੱਚ ਕੋਈ ਤੁਸੀਂ ਕੋਈ ਰਿਪੋਰਟ ਦਿੱਤੀ ਪੁਲਿਸ ਨੂੰ?
ਨਾ, ਮੈਂ ਈਮੇਲ ਹੀ ਕਰਵਾ ਈਮੇਲ ਪਾਈ ਸੀ ਭਾਜੀ ਫਿਲਹਾਲ ਤਾਂ।
ਅੱਛਾ ਅੱਛਾ ਅੱਛਾ, ਮਤਲਬ ਕਿ ਤੁਸੀਂ ਲਿਖਾਇਆ ਹੋਇਆ ਨਾ, ਰਿਪੋਰਟ ਦਿੱਤੀ ਹੋਈ। ਦੇਖੋ ਨਾ, ਇੱਕ ਤਰ੍ਹਾਂ ਦਾ ਇਹ ਸਕੈਮ ਆ।
ਅੱਛਾ ਜੀ।
ਹਾਂਜੀ, ਹੁਣ ਕਿਸੇ ਨੇ ਵੀ ਐਪੀਕੇ ਜਿਹੜੀ ਫਾਈਲ ਹੈਗੀ ਡਾਊਨਲੋਡ ਕੀਤੀ ਤੇ ਉਹਦਾ ਫਿਰ ਜਦੋਂ ਕੋਈ ਕਾਰਵਾਈ ਹੋਣੀ ਫਿਰ ਤੁਹਾਡੇ ਤੇ ਹੀ ਹੋਣੀ ਉਹ, ਵੀ ਉਸ ਨੰਬਰ ਤੋਂ ਕਹਿਣਾ ਮੈਸੇਜ ਆਇਆ ਸੀ ਮੈਨੂੰ।
ਮੈਨੂੰ ਵੀ ਯਾਰ ਕਿਸੇ ਦਾ ਪਤਾ ਨਹੀਂ ਗਰੁੱਪ 'ਚ ਆਇਆ ਮੈਸੇਜ, ਆਹ ਸਰਪੰਚ ਵਾਲਾ ਦਾ ਗਰੁੱਪ ਸੀਗਾ ਕੋਈ, ਤੇ ਉਹਦੇ ਵਿੱਚ ਆਹ ਪਾਇਆ ਵੀ ਆ, ਮੈਂ ਡਾਊਨਲੋਡ ਕਰ ਬੈਠਾ।
ਹਾਂਜੀ ਹਾਂਜੀ। ਤੁਸੀਂ ਡਾਊਨਲੋਡ ਕਰ ਲਈ ਸੀ? ਓਕੇ।
ਮੈਂ ਮੈਂ ਡਾਊਨਲੋਡ ਇੱਦਾਂ ਕੀਤੀ, ਮੈਂ ਕਿਹਾ ਕਈ ਵਾਰ ਉਹਦੇ ਵਿੱਚ ਨਾ ਫਿਰ ਜਿੱਦਾਂ ਸਾਡੇ ਰਿਲੇਟਡ ਆਉਂਦੇ ਆ, ਸਰਪੰਚੀ ਨਾਲ ਰਿਲੇਟਡ ਜਿੱਦਾਂ ਕੋਈ ਆਉਂਦੇ ਨਾ, ਉਹ ਨਵੇਂ ਆ ਜਿੱਦਾਂ ਕੋਈ ਆਵੇ ਕਾਨੂੰਨ ਵਗੈਰਾ ਜਾਂ ਕੁਛ ਸਕੀਮਾਂ ਵਗੈਰਾ, ਮੈਂ ਉਹਦੇ ਹਿਸਾਬ ਨਾਲ ਰਿਲੇਟਡ ਕਰ ਬੈਠਾ।
ਹਾਂਜੀ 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 ਹਾਂਜੀ। ਅੱਛਾ ਜੀ।
ਉਹ ਹੁਣ ਮੇਰਾ ਫੋਨ ਹੋ ਗਿਆ ਜਿੱਦਾਂ ਵਾਇਰਸ, ਮੈਂ ਹੁਣ ਕੱਲ੍ਹ ਕਰਵਾਇਆ ਤਾਂ ਹੈਗਾ, WhatsApp ਵੀ ਮੇਰਾ ਚੌਵੀ ਘੰਟੇ ਲਈ ਬੰਦ ਹੋ ਗਿਆ ਸੀਗਾ।
ਅੱਛਾ ਜੀ, ਠੀਕ ਹੈ।
ਤੇ
ਮਤਲਬ ਕਿ ਆਟੋ ਫਾਰਵਰਡ ਹੋ ਗਿਆ ਨਾ ਤੁਹਾਡੇ ਕੋਲੋਂ?
ਹਾਂ, ਬਹੁਤ ਬਹੁਤ ਪਤਾ ਬਹੁਤ ਭਾਜੀ ਮਲਟੀ ਹੋਇਆ ਜਾਣੀ ਕਿ ਬਹੁਤ ਜ਼ਿਆਦਾ। ਹੁਣ ਮੈਨੂੰ ਹਾਂਜੀ, ਹੁਣ ਨਾ ਮੈਂ ਕੀ ਕਰਾਂ ਮੇਰਾ।
ਓਕੇ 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 ਓਕੇ। ਤੇ ਮੈਂ ਨਾ ਇਸ ਸੰਬੰਧ ਵਿੱਚ ਜਿੱਦਾਂ ਵੀਡੀਓ ਬਣਾ ਰਿਹਾ ਸੀ, ਲਾਈਵ ਹੀ ਆਪਣਾ ਚੱਲਦਾ ਪਿਆ, ਤੇ ਤਾਂ ਮੈਂ ਤੁਹਾਨੂੰ ਕਾਲ ਕੀਤੀ ਸੀਗੀ।
ਉਹ ਅੱਛਾ ਭਾਜੀ।
ਹਾਂ ਹਾਂ, ਕੋਈ ਚੱਕਰ ਨਹੀਂ ਹੈਗਾ। ਵੈਸੇ ਤੁਸੀਂ ਨਾ ਧਿਆਨ ਰੱਖੋ ਆਪਣਾ, ਇਹਦੀ ਜਿਹੜੀ ਇਨਫੋਰਮੇਸ਼ਨ ਹੈਗੀ ਪੁਲਿਸ ਪੱਕਾ ਦੇ ਦਿਓ ਹੈ ਨਾ, ਵੀ ਮੇਰੇ ਨਾਲ ਇੱਦਾਂ ਇੱਦਾਂ ਹੋਇਆ ਹੈਗਾ ਨਾ, ਕਿਉਂਕਿ ਦੇਖੋ ਤੁਹਾਡੇ ਜਿਹੜਾ ਜਿਸ ਨੰਬਰ ਤੋਂ WhatsApp message ਗਿਆ ਨਾ, ਉਸ ਨੰਬਰ ਨੂੰ ਪੁੱਛ ਪੜਤਾਲ ਹੋਣੀ ਸਾਰੀ।
ਅੱਛਾ ਜੀ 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 ਜੀ, ਮੈਂ ਉਧਰ ਥਾਣੇ ਮੈਂ ਕਰਾਂਗਾ ਨਾ ਗੱਲ।
ਹਾਂਜੀ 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 ਭਾਜੀ, ਕਰ ਲਿਓ, ਠੀਕ ਹੈ।
ਓਕੇ ਮੇਰਾ ਭਰਾ, ਠੀਕ ਹੈ।
ਓਕੇ ਵੀਰ, thank you.
Thank you.
ਲਓ ਜੀ ਸਰ ਜੀ, ਆਪਾਂ ਹੁਣ ਜਿਸ ਨੰਬਰ ਤੋਂ ਮੈਸੇਜ ਆਇਆ ਸੀ ਉਹਨੂੰ ਕਾਲ ਕਰ ਲਈ ਆ, ਤੇ ਆਪਾਂ ਨੂੰ ਨਹੀਂ ਪਤਾ ਸੀ ਕੌਣ ਆ, ਅਨਨੋਨ ਆ ਜਿੱਦਾਂ ਬੰਦਾ, ਤੇ ਬਟ ਉਹ ਕਹਿੰਦਾ ਮੈਂ ਸਰਪੰਚ ਹਾਂ ਫਲਾਣੇ ਪਿੰਡ ਦਾ, ਤੇ ਉਹ ਕਹਿੰਦਾ ਆਟੋ ਮੈਸੇਜ ਇੱਦਾਂ ਚੱਲ ਗਿਆ ਸੀ, ਮੈਂ ਡਾਊਨਲੋਡ ਏ ਪੀ ਕੇ ਫਾਈਲ ਕਰ ਲਈ ਸੀ ਤੇ ਇਦਾਂ ਹੀ ਗਾਹਾਂ ਗਾਹਾਂ ਮੈਸੇਜ ਚੱਲ ਗਿਆ।
ਤੇ ਹੁਣ ਹੋ ਵੀ ਸਕਦੀ ਇਦਾਂ, ਜਦੋਂ ਹੈਕ ਹੋ ਜਾਂਦਾ WhatsApp ਫਿਰ ਆਪਣੇ ਆਪ ਹੀ ਮੈਸੇਜ ਵੀ ਚੱਲ ਜਾਂਦੇ ਆ। ਤੇ ਅਗਰ ਤੁਹਾਨੂੰ ਵੀ ਕੋਈ ਇਦਾਂ ਦੀ ਫਾਈਲ ਆਉਂਦੀ ਆ, ਤੁਸੀਂ ਡਾਊਨਲੋਡ ਨਹੀਂ ਕਰਨੀ ਹੈਗੀ, ਤੁਸੀਂ ਮੈਸੇਜ ਡਿਲੀਟ ਕਰ ਦੇਣਾ, ਉਹ ਨੰਬਰ ਨੂੰ ਵੀ ਤੁਸੀਂ ਬਲੌਕ ਕਰ ਦੇਣਾ ਤੇ ਉਹਨੂੰ ਬੈਕ ਕਾਲ ਕਰਕੇ ਵੀ ਤੁਸੀਂ ਵਾਰਤਾਲਾਪ ਨਹੀਂ ਕਰਨੀ ਹੈਗੀ, ਕਿਉਂਕਿ ਕਾਲਿੰਗ ਦੇ ਨਾਲ ਵੀ ਕੋਈ ਇਦਾਂ ਦਾ ਉਹਨਾਂ ਦਾ ਹੁੰਦਾ ਲਿੰਕ, ਤੇ ਉਹਦੇ ਨਾਲ ਵੀ ਤੁਹਾਡਾ ਜਿਹੜਾ ਅਕਾਊਂਟ ਹੈਕ ਹੋ ਸਕਦਾ ਜਾਂ ਤੁਹਾਡੇ ਜਿਹੜੇ ਖਾਤੇ 'ਚੋਂ ਪੈਸੇ ਵੀ ਜਾ ਸਕਦੇ ਆ। ਤੇ ਆਸ ਕਰਦੇ ਹਾਂ ਦੋਸਤੋ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਲਾਈਕ ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਅਗਰ ਤੁਹਾਡੇ ਨਾਲ ਵੀ ਇਦਾਂ ਦਾ ਕੋਈ ਚਾਂਸ ਹੋਇਆ ਹੈਗਾ, ਤੁਸੀਂ ਕਮੈਂਟ ਕਰਕੇ ਦੱਸਿਓ। ਤੇ ਮੇਰੇ ਚੈਨਲ ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਦਿਓ। ਇਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਇਨਫੋਰਮੇਸ਼ਨ ਨਾਲ ਭਰਪੂਰ ਵੀਡੀਓਜ਼ ਤੁਹਾਨੂੰ ਮਿਲਣਗੀਆਂ। ਚੰਗਾ ਜੀ, ਸਤਿ ਸ਼੍ਰੀ ਅਕਾਲ।